ITALY ਦੇ ਕਾਦੂਨੋ ਵਿਖੇ ਓਪਨ ਯੂਰਪੀ ਕਬੱਡੀ ਚੈਂਪੀਅਨਸ਼ਿਪ ਕੀਤੀ ਗਈ ਆਯੋਜਿਤ।
ਬਹੁਤ ਵਧੀਆ ਰੌਣਕਾਂ ਲੱਗੀਆਂ, ਸਾਰੇ ਮੇਰੇ ਭਰਾਵਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਮਾਰੀ ਥਾਪੀ, ਖੜਕਾ ਹੋਇਆ ਕਿ ਛੱਡ ਦੇ ਛੋਟਿਆਂ ਵੀਰਿਆ, ਕਰਨੀ ਰੀਸ ਸਰਾਬੀਆਂ ਦੀ। ਆਹ ਵੇਖ ਪਟਾਕੇ ਪੈਂਦੇ, ਕਬੱਡੀ ਖੇਡ ਪੰਜਾਬੀਆਂ ਦੀ, ਕਬੱਡੀ ਖੇਡ ਪੰਜਾਬੀਆਂ ਦੀ।
ਸਰਕਲ ਅਤੇ ਨੈਸ਼ਨਲ ਸਟਾਈਲ ਦੇ ਹੋਏ ਫਸਵੇਂ ਮੁਕਾਬਲੇ।
ਤੇ ਮਾਂ ਖੇਡ ਕਬੱਡੀ ਜਿਹੜੀ ਆ, ਇਹ ਯੂਰਪ ਦੀ ਧਰਤੀ ਦੇ ਉੱਤੇ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਸੀ ਤੇ ਚੜ੍ਹਦੀ ਕਲਾ 'ਚ ਰਹੂਗੀ। ਬੋਲੇ ਸੋ ਨਿਹਾਲ।
ਇੱਕ ਪਾਸੇ ਦੂਜੇ ਪਾਸੇ ਸੀਮਾ, ਥੋੜੀ ਦੂਰ ਨੇ
ਫੈਡਰੇਸ਼ਨ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ, ਪ੍ਰਮੋਟਰਾਂ ਦਾ, ਸਪੋਰਟਰਾਂ ਦਾ, ਜਿਹੜੇ ਬਾਹਰੋਂ ਚੱਲ ਕੇ ਟੀਮਾਂ ਆਈਆਂ, ਗੈਸਟਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਤੇ ਇਹ ਜਿਹੜਾ ਜੋ ਕੱਪ ਸਾਡਾ ਇਸ ਤਰ੍ਹਾਂ ਸਹਿਯੋਗ ਮਿਲਿਆ, ਅੱਗੇ ਤੋਂ ਵੀ ਇੱਦਾਂ ਸਹਿਯੋਗ ਮਿਲਦਾ ਰਿਹਾ ਤੇ ਅਸੀਂ ਗਾਂਹ ਤੋਂ ਵੀ ਇੱਦਾਂ ਕੱਪ ਕਰਾਉਂਦੇ ਰਹਾਂਗੇ। ਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ ਤਾਂ ਜੋ ITALY ਜਿਹੜੀ ਕਬੱਡੀ ਆ ਉਹਨੂੰ ਅਸੀਂ ਬੁਲੰਦੀਆਂ ਤੇ ਲਿਜਾ ਸਕੀਏ।
ਮਾਂ ਖੇਡ ਕਬੱਡੀ ਨੂੰ ਵਿਦੇਸ਼ਾਂ ਵਿੱਚ ਪ੍ਰਫੁੱਲਤ ਕਰਨ ਦੇ ਮੰਤਵ ਨਾਲ ਇਟਲੀ ਦੇ ਜ਼ਿਲ੍ਹਾ ਬੈਰਗਮੋ ਦੇ ਕਾਦਨੋ ਵਿਖੇ ਇਟਾਲੀਅਨ ਕਬੱਡੀ ਐਸੋਸੀਏਸ਼ਨ ਦੁਆਰਾ ਵਰਲਡ ਕਬੱਡੀ ਫੈਡਰੇਸ਼ਨ ਦੇ ਸਹਿਯੋਗ ਨਾਲ ਓਪਨ ਯੂਰਪੀ ਕਬੱਡੀ ਚੈਂਪੀਅਨਸ਼ਿਪ ਕਰਾਈ ਗਈ। ਵਰਲਡ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਅਸ਼ੋਕ ਦਾਸ ਅਤੇ ਇਟਾਲੀਅਨ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਸੁਖਮੰਦਰ ਸਿੰਘ ਜੋਹਲ ਦੀ ਅਗਵਾਈ ਹੇਠ ਕਰਾਏ ਗਏ ਇਸ ਟੂਰਨਾਮੈਂਟ ਵਿੱਚ ਯੂਰਪ ਦੇ ਵੱਖ-ਵੱਖ ਦੇਸ਼ਾਂ ਦੀਆਂ ਟੀਮਾਂ ਨੇ ਭਾਗ ਲਿਆ। ਇਸ ਕਬੱਡੀ ਚੈਂਪੀਅਨਸ਼ਿਪ ਵਿੱਚ ਨੈਸ਼ਨਲ ਸਟਾਈਲ ਲੜਕੇ ਅਤੇ ਲੜਕੀਆਂ, ਸਰਕਲ ਸਟਾਈਲ ਦੇ ਮੈਚ ਵੀ ਕਰਵਾਏ ਗਏ। ਇਸ ਤੋਂ ਇਲਾਵਾ ਅੰਡਰ 20 ਅਤੇ 40 ਪਲੱਸ ਦੇ ਸ਼ੋਅ ਮੈਚ ਵੀ ਕਰਾਏ ਗਏ। ਇਸ ਯੂਰਪੀ ਕਬੱਡੀ ਚੈਂਪੀਅਨਸ਼ਿਪ ਵਿੱਚ ਕਬੱਡੀ ਦੇ ਗਹਿ ਕੱਚ ਮੁਕਾਬਲੇ ਵੇਖਣ ਨੂੰ ਮਿਲੇ। ਜੇਤੂਆਂ ਨੂੰ ਟਰੋਫੀਆਂ ਤੇ ਨਗਦ ਇਨਾਮ ਨਾਲ ਸਨਮਾਨਿਤ ਕੀਤਾ ਗਿਆ। ਦਰਸ਼ਕਾਂ ਵੱਲੋਂ ਪ੍ਰਬੰਧਕਾਂ ਦੁਆਰਾ ਕੀਤੇ ਗਏ ਚੰਗੇ ਪ੍ਰਬੰਧਾਂ ਦੀ ਸ਼ਲਾਘਾ ਵੀ ਕੀਤੀ ਗਈ। ਇਸ ਓਪਨ ਯੂਰਪੀ ਕਬੱਡੀ ਚੈਂਪੀਅਨਸ਼ਿਪ ਦੇ ਹੋਏ ਫਾਈਨਲ ਮੁਕਾਬਲਿਆਂ ਵਿੱਚ ਸਰਕਲ ਸਟਾਈਲ ਲੜਕਿਆਂ ਦੇ ਮੁਕਾਬਲਿਆਂ ਵਿੱਚ ਪੰਜਾਬ ਸਪੋਰਟਸ ਕਲੱਬ ਹਾਈਲੈਂਡ ਦੀ ਟੀਮ ਨੇ ਰਾਇਲ ਸਪੋਰਟਸ ਕਲੱਬ ਬੈਲਜੀਅਮ ਦੀ ਟੀਮ ਨੂੰ ਹਰਾਇਆ। ਨੈਸ਼ਨਲ ਸਟਾਈਲ ਲੜਕੀਆਂ ਵਿੱਚ ਹੰਗਰੀ ਦੀ ਟੀਮ ਪਹਿਲੇ ਸਥਾਨ ਤੇ ਰਹੀ, ਜਿਸ ਨੇ ਇਟਲੀ ਦੀ ਟੀਮ ਨੂੰ ਮਾਤ ਦਿੱਤੀ। ਨੈਸ਼ਨਲ ਸਟਾਈਲ ਲੜਕਿਆਂ ਵਿੱਚ ਇੰਗਲੈਂਡ ਦੀ ਟੀਮ ਪਹਿਲੇ ਸਥਾਨ ਤੇ ਰਹੀ, ਜਦਕਿ ਇਟਲੀ ਦੀ ਟੀਮ ਦੂਜੇ ਸਥਾਨ ਤੇ ਰਹੀ। ਸਰਕਲ ਕਬੱਡੀ ਦੇ ਮੁਕਾਬਲਿਆਂ ਵਿੱਚ ਰਿੰਕੂ ਖਰੇਤੀ ਨੂੰ ਬੈਸਟ ਰੇਡਰ ਅਤੇ ਕੁਲਦੀਪ ਸ਼ਿਕਰ ਨੂੰ ਬੈਸਟ ਜਾਫੀ ਦਾ ਖਿਤਾਬ ਦਿੱਤਾ ਗਿਆ। ਇਸ ਖੇਡ ਮੇਲੇ ਦੀ ਸ਼ਾਨ ਵਧਾਉਂਦਿਆਂ ਨਿੱਕੇ ਸਰਦਾਰ ਪ੍ਰਭ ਏਕ ਸਿੰਘ ਵੱਲੋਂ ਰੱਸੀ ਦੀ ਮਦਦ ਨਾਲ ਦੰਦਾਂ ਦੇ ਜ਼ੋਰ ਨਾਲ ਤਿੰਨ ਸਵਾਰਾਂ ਸਮੇਤ ਮੋਟਰਸਾਈਕਲ ਖਿੱਚਿਆ। ਓਪਨ ਕਬੱਡੀ ਚੈਂਪੀਅਨਸ਼ਿਪ ਵਿੱਚ ਇੰਡੀਆ ਦੀ ਧਰਤੀ ਤੋਂ ਵਿਸ਼ੇਸ਼ ਪੁੱਜੇ ਸੰਧੂ ਭਰਾ ਹਰਪ੍ਰੀਤ ਸੰਧੂ, ਸਵਰਨ ਸੰਧੂ ਦੁਆਰਾ ਵਧੀਆ ਕਮੈਂਟਰੀ ਨਾਲ ਦਰਸ਼ਕਾਂ ਨੂੰ ਕੀਲ ਕੇ ਰੱਖਿਆ ਗਿਆ। ਇਸ ਤੋਂ ਕਮੈਂਟਰ ਰੁਪਿੰਦਰ ਸਿੰਘ ਜਲਾਲ, ਬੱਬੂ ਜਲੰਧਰੀ, ਅਮਰਤ ਬਿੱਟੂ ਰੋਡ ਅਤੇ ਮਨਦੀਪ ਸੈਣੀ ਨੇ ਵੀ ਬਾਖੂਬੀ ਭੂਮਿਕਾ ਨਿਭਾਈ। ਇਸ ਚੈਂਪੀਅਨਸ਼ਿਪ ਵਿੱਚ ਇੰਡੀਆ ਤੋਂ ਵਿਸ਼ੇਸ਼ ਤੌਰ ਤੇ ਪ੍ਰੋਫੈਸਰ ਅਮਰੀਕ ਸਿੰਘ ਅਤੇ ਮੱਖਣ ਸਿੰਘ ਨੇ ਪਹੁੰਚ ਕੇ ਨੈਸ਼ਨਲ ਸਟਾਈਲ ਮੁਕਾਬਲਿਆਂ ਅਤੇ ਸਰਕਲ ਸਟਾਈਲ ਦਿਲਾਵਰ ਝੁਨੇਰ, ਪੰਮਾ ਨਿਜ਼ਾਮਪੁਰ, ਬਲਦੇਵ ਚਾਚਾ ਤੇ ਦਲਜੀਤ ਲੱਲ ਕਲਾਂ ਨੇ ਰੈਫਰੀ ਦੀ ਸੇਵਾ ਨਿਭਾਈ ਹੈ। ਦੂਰੋਂ ਨੇੜਿਓਂ ਆਏ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ, ਖੇਡ ਕਲੱਬਾਂ, ਸਮਾਜ ਸੇਵੀ ਸੰਸਥਾਵਾਂ, ਪ੍ਰਮੋਟਰਾਂ ਦਾ ਟਰਾਫੀਆਂ ਨਾਲ ਵਿਸ਼ੇਸ਼ ਸਨਮਾਨ ਕੀਤਾ ਗਿਆ। ਸੁਖਮਿੰਦਰ ਸਿੰਘ ਜੌਹਲ ਅਤੇ ਉਹਨਾਂ ਨਾਲ ਸਮੁੱਚੀ ਕਬੱਡੀ ਐਸੋਸੀਏਸ਼ਨ ਦੇ ਆਏ ਹੋਏ ਸਾਰੇ ਸਪੋਰਟਰਾਂ ਦਾ ਧੰਨਵਾਦ ਕੀਤਾ ਤੇ ਕਬੱਡੀ ਚੈਂਪੀਅਨਸ਼ਿਪ ਦੇ ਸਫਲ ਹੋਣ ਦੀ ਵਧਾਈ ਦਿੱਤੀ। ਉਹਨਾਂ ਕਿਹਾ ਕਿ ਅਜਿਹੇ ਖੇਡ ਮੇਲੇ ਨੌਜਵਾਨ ਪੀੜ੍ਹੀ ਨੂੰ ਜਿੱਥੇ ਨਸ਼ਿਆਂ ਤੋਂ ਦੂਰ ਰੱਖਣ ਵਿੱਚ ਸਹਾਈ ਹੁੰਦੇ ਨੇ, ਉੱਥੇ ਇਹ ਟੂਰਨਾਮੈਂਟ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀਆਂ ਦੇ ਲਈ ਆਪਣੀ ਮਾਂ ਖੇਡ ਕਬੱਡੀ ਨੂੰ ਹੱਲਾਸ਼ੇਰੀ ਦੇਣ ਦੀ ਪ੍ਰੇਰਨਾ ਦਿੰਦੇ ਨੇ। ਉਹਨਾਂ ਅੱਗੋਂ ਵੀ ਅਜਿਹੇ ਟੂਰਨਾਮੈਂਟ ਉਲੀਕਣ ਦਾ ਭਰੋਸਾ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਦਿਨ ਟੂਰਨਾਮੈਂਟ ਚੱਲਦਾ ਰਿਹਾ, ਬਹੁਤ ਵਧੀਆ ਰੌਣਕਾਂ ਲੱਗੀਆਂ। ਸਾਰੇ ਮੇਰੇ ਭਰਾਵਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਸਾਰੇ ਭਰਾਵਾਂ ਦਾ ਧੰਨਵਾਦ। ਜਿੰਨੇ ਬੱਚੇ, ਫੈਮਲੀਆਂ ਆਈਆਂ, ਉਹਨਾਂ ਨੇ ਮਤਲਬ ਬੜਾ ਆਨੰਦ ਮਾਣਿਆ। ਅਸੀਂ ਧੰਨਵਾਦ ਕਰਦੇ ਹਾਂ ਫੈਡਰੇਸ਼ਨ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ, ਪ੍ਰਮੋਟਰਾਂ ਦਾ, ਸਪੋਰਟਰਾਂ ਦਾ, ਜਿਹੜੇ ਬਾਹਰੋਂ ਚੱਲ ਕੇ ਟੀਮਾਂ ਆਈਆਂ, ਗੈਸਟਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਡੇ ਸਪੈਸ਼ਲ ਰਿੰਕਾ ਭਾਜੀ, ਰਾਜੂ ਭਾਜੀ ਹਰ ਟਾਈਮ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ, ਧੰਨਵਾਦ। ਇਹ ਵੀ ਫੈਡਰੇਸ਼ਨ ਦੇ ਮੈਂਬਰ ਆ, ਜਿੱਦਾਂ ਅਸੀਂ ਸਾਡੀ ਫੈਡਰੇਸ਼ਨ ਆ, ਇਹ ਰਿੰਕਾ ਭਾਜੀ ਸਾਡੀ ਫਰੈਂਸੇ ਕਲੱਬ ਦੇ ਪ੍ਰਧਾਨ ਨੇ। ਧੰਨਵਾਦ ਮੇਰੇ ਭਰਾਵਾਂ ਦਾ, ਰਾਜੂ ਦਾ, ਸੁੱਖੇ ਰਾਮੂ ਵਾਲੀਏ ਦਾ, ਰਾਜੂ ਦਾ। ਇਹਨਾਂ ਭਰਾਵਾਂ ਨੇ ਹਰ ਵੇਰਾ ਹਰ ਟਾਈਮ ਤੇ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਉਸ ਪਰਮਾਤਮਾ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਸ ਨੇ ਆਪਣਾ ਇਹ ਸਾਰਾ ਕਾਰਜ ਆਪਣੀ ਮਿਹਰ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਕਰਵਾ ਲਿਆ। ਤੇ ਉਸ ਤੋਂ ਬਾਅਦ ਚ ਵਧਾਈ ਦੀ ਪਾਤਰ ਆ ITALY ਕਬੱਡੀ ਐਸੋਸੀਏਸ਼ਨ ਤੇ ਜਿੰਨੇ ਵੀ ਨੁਮਾਇੰਦੇ ਨੇ, ਜਿੰਨੇ ਵੀ ਪ੍ਰਮੋਟਰ, ਸਪੋਰਟਰ, ਸਾਡੇ ਵੀਰ, ਜਿੰਨੇ ਵੀ ਸਰੋਤੇ ਆਏ, ਪਲੇਅਰ ਆਏ, ਮੀਡੀਆ, ਸਾਰਿਆਂ ਦਾ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਆਪੋ ਆਪਣੀ ਜਿਹੜੀ ਉਹ ਜੋਬ ਸੀ ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨੇਪਰੇ ਚਾੜਿਆ। ਤੇ ਅਸੀਂ ਤੁਹਾਡੇ ਨਾਲ ਅੱਗੇ ਤੋਂ ਵੀ ਇਹੀ ਵਾਅਦਾ ਕਰਦੇ ਹਾਂ ਕਿ ਤੁਹਾਡੀਆਂ ਆਸਾਂ ਦੇ ਉੱਤੇ ਖਰੇ ਉਤਰਦੇ ਰਹਾਂਗੇ ਤੇ ਤੁਹਾਡਾ ਇਸੇ ਤਰ੍ਹਾਂ ਸਾਨੂੰ ਸਹਿਯੋਗ ਮਿਲਦਾ ਰਿਹਾ ਤੇ ਮਾਂ ਖੇਡ ਕਬੱਡੀ ਜਿਹੜੀ ਆ ਇਹ ਯੂਰਪ ਦੀ ਧਰਤੀ ਦੇ ਉੱਤੇ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਸੀ ਤੇ ਚੜ੍ਹਦੀ ਕਲਾ 'ਚ ਰਹੂਗੀ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਟਲੀ ਦੀ ਧਰਤੀ ਕਦੂਨੋ ਦੇ ਵਿੱਚ ਬੈਰਗਮੋ ਦੇ ਜਿਹੜੇ ਪ੍ਰਵਿੰਚੇ ਦੇ ਵਿੱਚ ਜਿਹੜਾ ਯੂਰਪ ਕਬੱਡੀ ਕੱਪ ਹੋਇਆ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਬਿਲਕੁਲ ਸਹੀ ਸਲਾਮਤ ਸੰਪੂਰਨ ਹੋਇਆ। ਉਸ ਵਾਸਤੇ ਉਸ ਸਤਿਗੁਰ ਦਾ ਧੰਨਵਾਦ ਆ, ਸਾਰੀਆਂ ਕਲੱਬਾਂ ਦਾ ਧੰਨਵਾਦ ਆ, ਖੇਡਾਂ ਖਿਡਾਰੀਆਂ ਦਾ, ਪ੍ਰਮੋਟਰਾਂ ਦਾ, ਸਪੋਰਟਰਾਂ ਦਾ, ਆਏ ਦਰਸ਼ਕਾਂ ਦਾ, ਸਾਰਿਆਂ ਦਾ ਸਾਡੀ ਇਟਲੀ ਕਬੱਡੀ ਫੈਡਰੇਸ਼ਨ ਵੱਲੋਂ ਜਿਹੜਾ ਧੰਨਵਾਦ ਕੀਤਾ ਜਾਂਦਾ। ਤੇ ਇਹ ਜਿਹੜਾ ਜੋ ਕੱਪ ਸਾਡਾ ਇਸ ਤਰ੍ਹਾਂ ਸਹਿਯੋਗ ਮਿਲਿਆ, ਅੱਗੇ ਤੋਂ ਵੀ ਇੱਦਾਂ ਸਹਿਯੋਗ ਮਿਲਦਾ ਰਿਹਾ ਤੇ ਅਸੀਂ ਗਾਂਹ ਤੋਂ ਵੀ ਇੱਦਾਂ ਕੱਪ ਕਰਾਂਦੇ ਰਹਾਂਗੇ। ਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ ਤਾਂ ਜੋ ਇਟਲੀ ਜਿਹੜੀ ਕਬੱਡੀ ਆ ਉਹਨੂੰ ਅਸੀਂ ਬੁਲੰਦੀਆਂ ਤੇ ਲਿਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।